ਆਹ ਦੇਖੋ ਜੀ ਮੇਰੇ ਮਗਰ ਪਾਣੀ ਤੇ ਪੂਰਾ ਉੱਚਾ ਹੈ ਜੀ, ਆਹ ਦੇਖੋ ਕਿੰਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਹ ਦੇਖੋ ਜੀ, ਆਪਾਂ ਜਾ ਰਹੇ ਹਾਂ ਅੱਜ ਹਿਮਾਚਲ ਪ੍ਰਦੇਸ਼ ਵਾਲੇ ਪਾਸੇ ਤੇ ਆਪਣਾ ਸਫ਼ਰ ਕਰਤਾ ਜੀ ਆਪਾਂ ਸ਼ੁਰੂ। ਵੀਕਐਂਡ ਸੀਗਾ, ਮੈਂ ਕਿਹਾ ਚਲੋ ਬੱਚਿਆਂ ਨੂੰ ਵੀ ਛੁੱਟੀਆਂ ਸ਼ਨੀ ਐਤਵਾਰ ਦੀਆਂ ਜੀ, ਤੇ ਆਪਾਂ ਜਾ ਕੇ ਆਉਂਦੇ ਹਾਂ, ਕਿਉਂਕਿ ਛੁੱਟੀਆਂ ਜਿਹੜੀਆਂ ਗਰਮੀਆਂ ਦੀਆਂ ਸੀ ਉਹਨਾਂ ਵਿੱਚ ਆਪਣੇ ਤੋਂ ਜਾਇਆ ਨਹੀਂ ਗਿਆ। ਤੇ ਆਪਾਂ ਹਿਮਾਚਲ ਪ੍ਰਦੇਸ਼ ਦਾ ਜਿਹੜਾ ਟੂਰ ਕੱਢਣ ਲੱਗੇ ਹਾਂ ਜੀ, ਜਿੱਥੇ ਜਿੱਥੇ ਵੀ ਜਾਵਾਂਗੇ ਸਾਰੀਆਂ ਜਗ੍ਹਾਵਾਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਜੀ। ਤੇ ਆਹ ਵਲੌਗ ਦੇ ਵੀ ਐਂਡ ਤੱਕ ਬਣੇ ਰਹੋ ਜੀ, ਬਹੁਤ ਵਧੀਆ ਵਧੀਆ ਵਲੌਗ ਆਪਾਂ ਬਣਾ ਕੇ ਪਾਵਾਂਗੇ ਜੀ। ਸੋ ਆਪਣੇ ਚੈਨਲ ਨਾਲ ਸਟੇ ਕਨੈਕਟਡ ਤੇ ਦੇਖੋ ਜੀ ਆਪਣਾ ਵਲੌਗ। ਆਪਾਂ ਹੁਣ ਫਤਿਹਗੜ੍ਹ ਸਾਹਿਬ ਪਹੁੰਚ ਚੱਲੇ ਆ ਜੀ ਬਹੁਤ ਜਲਦ। ਤੇ ਮੌਸਮ ਅੱਜ ਵਧੀਆ ਜੀ, ਬੱਦਲਵਾਈ ਵਾਲਾ। ਮੈਂ ਕਿਹਾ ਘੁੰਮ ਕੇ ਆਉਂਦੇ ਆ ਜੀ। ਲਓ ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਸਾਹਮਣੇ ਦੇਖੋ ਜੀ ਗੁਰਦੁਆਰਾ ਸਾਹਿਬ ਇੱਧਰ। ਆਪਾਂ ਬਸ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਦਾ ਵਲੌਗ ਪਹਿਲਾਂ ਮੈਂ ਫਤਿਹਗੜ੍ਹ ਸਾਹਿਬ ਦਾ ਬਣਾ ਕੇ ਪਾਇਆ ਹੋਇਆ ਜੀ। ਦੇਖੋ ਗੁਰਦੁਆਰਾ ਸਾਹਿਬ, ਕਰੋ ਜੀ ਦਰਸ਼ਨ। ਰੋਡ ਤੇ ਜੀ ਗੁਰਦੁਆਰਾ ਸਾਹਿਬ। ਵੈਸੇ ਤਾਂ ਤਕਰੀਬਨ ਸਾਰੇ ਮੈਨੂੰ ਲੱਗਦਾ ਤੁਸੀਂ ਦੇਖਿਆ ਹੀ ਹੋਣਾ ਜੀ, ਸਾਰਿਆਂ ਨੇ ਦਰਸ਼ਨ ਕੀਤੇ ਹੋਣੇ ਗੁਰਦੁਆਰਾ ਸਾਹਿਬ ਦੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਵੱਲ ਨੂੰ। ਲਓ ਜੀ, ਆ ਨਾ ਆਪਾਂ ਬਸੀ ਪਠਾਣਾ ਪਹੁੰਚੇ ਆ ਜੀ ਤੇ ਇਹ ਹੈਗੀ ਪੱਪੂ ਕੁਲਚਾ ਕਿੰਗ। ਪਹਿਲਾਂ ਮੈਂ ਵੈਸੇ ਤਾਂ ਵਲੌਗ ਬਣਾ ਕੇ ਪਾਇਆ ਸੀਗਾ ਇਹ ਪੱਪੂ ਕੁਲਚਾ ਕਿੰਗ ਦਾ। ਤੇ ਆਪਾਂ ਜਾ ਕੇ ਦੇਖਦੇ ਹਾਂ, ਖਾਂਦੇ ਹਾਂ ਰਸਤੇ 'ਚ ਆਪਾਂ। ਮੈਂ ਕਿਹਾ ਰੁਕਦੇ ਹਾਂ, ਚਲੋ ਆਪਾਂ 40-45 ਕਿਲੋਮੀਟਰ ਆ ਗਿਆ ਜੀ ਆਪਣੇ ਪਿੰਡ ਤੋਂ ਲੈ ਕੇ। ਤੇ ਹੁਣ ਮੈਂ ਕਿਹਾ ਚਲੋ ਕੁਝ ਖਾਧਾ ਜਾਏ ਤੇ ਕੁਲਚਾ ਕਰਦੇ ਹਾਂ ਟਰਾਈ ਬਾਈ ਦਾ। ਤੇ ਜਾ ਕੇ ਦੇਖਦੇ ਹਾਂ, ਦੇਖੋ ਭੀੜ ਕਿੰਨੀ ਹੈ, ਲੋਕੀ ਬਹੁਤ ਕੁਲਚਾ ਖਾਂਦੇ ਨੇ ਇਹ ਬਾਈ ਦਾ। ਆਪ ਤਾਂ ਮੈਨੂੰ ਲੱਗਦਾ ਹੈਗਾ ਕਿ ਨਹੀਂ ਹੈਗਾ ਬਾਈ, ਪਤਾ ਨਹੀਂ, ਦੇਖਦੇ ਹਾਂ, ਚੈੱਕ ਕਰਦੇ ਹਾਂ। ਹੈਗਾ ਬਾਈ ਉਹਦੇ। ਕੀ ਹਾਲ ਹੈ ਬਾਈ ਜੀ? ਹੋਰ ਜੀ ਕੀ ਹਾਲ ਹੈ?
ਵਧੀਆ ਸਰ, ਵਧੀਆ।
ਪਛਾਣ ਲਿਆ? ਪਹਿਲਾਂ ਵਲੌਗ ਬਣਾ ਕੇ ਗਏ ਸੀ, ਯਾਦ ਹੈ?
ਹਾਂਜੀ, ਹਾਂਜੀ।
ਹਾਂ, ਤੇ ਬਾਈ ਦਾ ਪਹਿਲਾਂ ਵਲੌਗ ਬਣਾ ਕੇ ਪਾਇਆ ਸੀਗਾ ਆਪਾਂ। ਤੇ ਆਹ ਦੇਖੋ ਜੀ, ਗਰਮ ਗਰਮ ਬਣ ਰਹੇ ਨੇ ਕੁਲਚੇ, ਕਰੋ ਚੈੱਕ ਜੀ, ਰੜੇ ਰੜੇ ਕੁਲਚੇ। ਤੇ ਖਾਂਦੇ ਆ ਜੀ, ਕਰਦੇ ਆ ਟਰਾਈ। ਲਓ ਜੀ, ਕਰੋ ਚੈੱਕ ਕੁਲਚਾ ਤੇ ਖਾਂਦੇ ਆ, ਦੇਖਦੇ ਆ ਉਹੀ ਟੇਸਟ ਹੈ। ਸਾਲ ਹੋ ਗਿਆ ਜੀ ਤਕਰੀਬਨ ਆਪਾਂ ਨੂੰ ਵਲੌਗ ਬਣਾਇਆ ਨੂੰ, ਸਾਲ ਦੇ ਨੇੜੇ ਤੇੜੇ। ਬਹੁਤ ਸਵਾਦ ਹੈ ਜੀ। ਐਂਡ ਚਲੋ ਹੁਣ ਚੱਲਦੇ ਆਪਾਂ, ਖਾ ਲੈਣ ਲੱਗੇ ਅਗਲੇ ਸਫ਼ਰ ਤੇ ਜੀ ਆਪਣੇ। ਲਓ ਜੀ, ਆਹ ਦੇਖੋ ਤੁਸੀਂ, ਇੱਕ ਨਾ ਚੀਜ਼ ਮੈਂ ਨੋਟ ਕਰੀ ਇੱਧਰਲੇ ਪਾਸੇ, ਇਹ ਸਾਰੇ ਏਰੀਏ ਦੇ ਵਿੱਚ ਨਾ ਦੇਖੋ ਦੂਰ ਦੂਰ ਤੱਕ ਗ੍ਰੀਨਰੀ ਬਹੁਤ ਹੈ, ਦਰਖਤ ਬਹੁਤ ਨੇ ਜੀ ਇੱਧਰ ਸਾਰੇ ਕਿਤੇ। ਤੇ ਮਤਲਬ ਠੰਡਾ ਜਿਹਾ ਏਰੀਆ ਥੋੜਾ ਜਿਹਾ ਦੂਜੇ ਨਾਲੋਂ ਇੱਧਰ, ਸ਼ਾਇਦ ਪਹਾੜੀ ਇਲਾਕਾ ਜਿਵੇਂ ਜਿਵੇਂ ਨੇੜੇ ਆਈ ਜਾਂਦਾ ਤਾਂ ਕਰਕੇ ਆ ਜੀ। ਤੇ ਆਹ ਦੇਖੋ ਤੁਸੀਂ ਕਿਵੇਂ ਛਾਂ ਹੈ ਜੀ, ਤੇ ਵਧੀਆ ਲੱਗਦਾ ਜੀ। ਸੋ ਆਪਾਂ ਜਾਈ ਜਾਂਦੇ ਆ ਜੀ, ਦੇਖਦੇ ਆ ਪਹਿਲਾਂ ਆਪਾਂ ਕਿੱਥੇ ਸਟੇ ਕਰਦੇ ਆ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਾਲੇ ਪਾਸੇ ਆਪਾਂ ਜਾ ਰਹੇ ਹਾਂ ਜੀ। ਤੇ ਹਾਈਵੇ ਤੋਂ ਆਪਾਂ ਇਹ ਸੜਕ ਜਿਹੜੀ ਹੈ ਨਿਕਲਦੀ ਹੈ, ਸਾਈਡ ਨੂੰ ਇੱਕ ਛੋਟੀ ਜਿਹੀ ਸੜਕ ਹੈ, ਪਰ ਇਹਦਾ ਸੜਕ ਦਾ ਵਿਊ ਬਹੁਤ ਵਧੀਆ ਜੀ। ਇੱਥੋਂ ਤੇ ਥੋੜਾ ਜਿਹਾ ਭੀੜੀ ਜਿਹੀ ਸੜਕ ਤੇ ਆਲੇ ਦੁਆਲੇ ਹਰਿਆਲੀ ਬਹੁਤ ਹੈ। ਤੇ ਇੱਧਰਲੇ ਪਾਸੇ ਦੇਖੋ ਜੀ, ਆਹ ਨਹਿਰ ਲੰਘਦੀ ਉੱਪਰ ਦੀ ਤੇ ਬੜਾ ਵਧੀਆ ਨਜ਼ਾਰਾ ਜੀ ਨਹਿਰ ਦਾ। ਆਹ ਦੇਖੋ ਜੀ ਸਾਹਮਣੇ ਨਾਲ ਨਾਲ, ਮੈਨੂੰ ਵੈਸੇ ਇਸ ਨਹਿਰ ਦਾ ਨਾਮ ਨਹੀਂ ਪਤਾ ਵੀ ਕਿਹੜੀ ਹੈ, ਤੇ ਪਰ ਵਧੀਆ ਜੀ। ਆਹ ਦੇਖੋ ਸੜਕ ਨਾਲ ਨਾਲ ਜਾ ਰਹੀ ਹੈ।
ਬੜਾ ਸੋਹਣਾ ਏਰੀਆ ਜੀ। ਅੱਗੇ ਜਾ ਕੇ ਦੋ ਹੋਰ ਹੋ ਜਾਂਦੀਆਂ ਨੇ ਨਾ ਇਹ?
ਹਾਂਜੀ।
ਦੋ ਹੋ ਜਾਂਦੀਆਂ ਨੇ ਹੋਰ ਜੀ ਅੱਗੇ ਜਾ ਕੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਮੇਰਾ ਇਰਾਦਾ ਇੱਕ ਵਾਰੀ ਉੱਤਰ ਕੇ ਦੇਖਦੇ ਆ ਜੀ ਆਪਾਂ। ਆਹ ਦੇਖੋ ਜੀ, ਇੱਥੇ ਸਾਹਮਣੇ ਉਹ ਚਿਮਨੀਆਂ ਜਿਹੀਆਂ ਲੱਗੀਆਂ, I think ਬਿਜਲੀ ਬਣਦੀ ਇੱਥੇ ਜੀ। ਤੇ ਇੱਥੇ ਇੱਕ ਢਾਬ ਜਿਹੀ ਬਣਾਈ ਹੋਈ ਹੈ, ਪਾਣੀ ਇਕੱਠਾ ਹੁੰਦਾ ਜੀ ਇੱਕ ਥਾਂ ਤੇ। ਤੇ ਏਰੀਆ ਬਹੁਤ ਵਧੀਆ ਜੀ। ਪਾਣੀ ਦੀ ਵੇਖੋ ਰਫ਼ਤਾਰ ਬਹੁਤ ਜ਼ਿਆਦਾ ਹੈ ਜੀ, ਚੈੱਕ ਕਰੋ। ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਣਾ ਹੋਰ ਵੀ। ਲਓ ਜੀ, ਦੇਖੋ ਪਾਣੀ ਕਿਸ ਤਰ੍ਹਾਂ ਜਾ ਰਿਹਾ ਜੀ। ਆਵਾਜ਼ ਮਾਈਕ ਦੇ ਵਿੱਚ ਨਹੀਂ ਆਉਣੀ ਕਿਉਂਕਿ ਮੈਂ ਗੱਡੀ ਦੇ ਵਿੱਚ ਆ, ਪਰ ਬਹੁਤ ਜ਼ਿਆਦੀ ਜਿਹੜੀ ਉਹ ਹੈ ਜੀ ਪਾਣੀ ਦੀ ਰਫ਼ਤਾਰ। ਤੇ ਅੱਗੇ ਚੱਲੋ ਮਾੜਾ ਜਿਹਾ, ਐਂ ਲੱਗਦਾ ਜਿਵੇਂ ਨਹਿਰਾਂ ਆਪਣੇ ਨਾਲ ਹੀ ਬਿਲਕੁਲ ਉੱਚੀਆਂ ਚੱਲ ਰਹੀਆਂ ਨੇ। ਆਹ ਦੇਖੋ ਜੀ, ਆਹ ਦੇਖੋ ਜੀ, ਇੱਕ ਵਾਰੀ ਉੱਤਰ ਕੇ ਦੇਖਦੇ ਆ। ਆਹ ਦੇਖੋ ਜੀ ਮੇਰੇ ਮਗਰ ਪਾਣੀ ਤੇ ਪੂਰਾ ਉੱਚਾ ਹੈ ਜੀ। ਆਹ ਦੇਖੋ ਕਿੰਨੀ ਸਪੀਡ ਨਾਲ ਡਿੱਗ ਰਿਹਾ, ਸ਼ਾਇਦ ਆਵਾਜ਼ ਤੁਹਾਨੂੰ ਸਾਰਿਆਂ ਨੂੰ ਸੁਣਦੀ ਹੋਵੇ ਵਿੱਚ ਜੀ। ਆਹ ਦੇਖੋ ਜੀ, ਕਰੋ ਚੈੱਕ। ਦੇਖ ਕੇ ਇੰਨਾ ਪਾਣੀ ਡਰ ਹੀ ਲੱਗਦਾ ਜੀ। ਤੇ ਬਰਸਾਤਾਂ ਦੇ ਦਿਨਾਂ 'ਚ ਕੀ ਹਾਲ ਹੁੰਦਾ ਹੋਊਗਾ, ਹੁਣ ਨਾਰਮਲ ਡੇਜ਼ ਦੇ ਵਿੱਚ ਜਿਹੜਾ ਇੰਨਾ ਪਾਣੀ ਹੈ ਜੀ ਇੱਥੇ। ਇਹ ਆ ਜੀ ਦੇਖੋ, ਇੱਧਰਲੇ ਪਾਸੋਂ ਆ ਰਿਹਾ। ਇੱਧਰ ਜਾਣ ਵਾਸਤੇ ਰਸਤਾ ਬਣਾਇਆ, ਪਰ ਉਹਨਾਂ ਦੇ ਪਰਸਨਲ ਯੂਜ਼ ਵਾਸਤੇ ਹੋਊਗਾ ਜੀ, ਕੋਈ ਸਰਕਾਰੀ ਅਫਸਰ ਜਿਹੜੇ ਵੀ ਜਾਂਦੇ ਹੋਣਗੇ ਇੱਧਰ ਕੋਈ ਕੰਮਕਾਰ ਦੇ ਤੌਰ ਤੇ ਜਾਂ ਕੋਈ। ਤੇ ਇੱਧਰਲੇ ਪਾਸੇ ਦਰਿਆ ਹੈ ਜੀ, ਥੱਲੇ ਪਾਸੇ, ਉਹ ਦੇਖੋ ਜੀ ਸਾਹਮਣੇ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਪਰਿਵਾਰ ਵਿਛੋੜਾ ਸਾਹਿਬ। ਆ ਦੇਖੋ ਜੀ ਸਾਹਮਣੇ ਗੁਰਦੁਆਰਾ ਸਾਹਿਬ, ਤੇ ਗੱਡੀ ਕਰ ਰਹੇ ਆਪਾਂ ਅੰਦਰ ਐਂਟਰ ਜੀ। ਆ ਦੇਖੋ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਪਹਿਲਾਂ ਵੀ ਅਸੀਂ ਇੱਥੇ ਆਏ ਆ ਮੱਥਾ ਟੇਕਣ ਕਈ ਵਾਰੀ, ਪਰ ਉਦੋਂ ਆਪਾਂ ਵਲੌਗ ਵੀ ਨਹੀਂ ਸੀ ਕਰਦੇ ਅਜੇ। ਤੇ ਆਹ ਦੇਖੋ ਜੀ ਤੁਸੀਂ ਕਿੰਨੀ ਉਚਾਈ ਹੈ ਗੁਰਦੁਆਰਾ ਸਾਹਿਬ ਦੀ, ਤੇ ਪੌੜੀਆਂ ਬਿਲਕੁਲ ਸਿੱਧੀਆਂ ਤਾਂਹ ਨੂੰ ਜਾਂਦੀਆਂ ਨੇ। ਦੇਖੋ ਜੀ। ਗਰਮੀ ਕਾਰਨ ਸੰਗਤ ਘੱਟ ਹੈ ਜੀ। ਆਪਾਂ ਮੱਥਾ ਟੇਕਦੇ ਹਾਂ ਜੀ ਜਾ ਕੇ। ਸਭ ਤੋਂ ਪਹਿਲਾਂ ਮੈਂ ਇਤਿਹਾਸ ਤੁਹਾਨੂੰ ਦੱਸਦਾ ਜੀ ਗੁਰਦੁਆਰਾ ਸਾਹਿਬ ਦਾ, ਪਰਿਵਾਰ ਵਿਛੋੜਾ ਸਾਹਿਬ ਦਾ, ਜਿਨ੍ਹਾਂ ਨੂੰ ਨਹੀਂ ਪਤਾ ਜੀ। ਤੇ ਆਹ ਦੇਖੋ ਜੀ, ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਪੜ੍ਹ ਸਕਦੇ ਹੋ ਜੀ। ਸਤਿਕਾਰਯੋਗ ਸਾਧ ਸੰਗਤ ਜੀ, ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਪੁੱਜੇ ਸੀ। ਮਤਲਬ ਇੱਥੇ ਜਿਹੜੇ ਪਹਾੜੀ ਰਾਜੇ ਸੀਗੇ ਜੀ 22 ਧਾਰ ਦੇ, ਉਹਨਾਂ ਨੇ ਮਤਲਬ ਆਪਣੀਆਂ ਕਸਮਾਂ ਤੋੜ ਕੇ ਜਿਹੜਾ ਇੱਕਦਮ ਹੱਲਾ ਬੋਲਤਾ ਸੀਗਾ ਜੀ, ਉਹਦੇ ਕਰਕੇ ਫਿਰ ਇੱਥੇ ਮਤਲਬ ਪਰਿਵਾਰ ਦਾ ਵਿਛੋੜਾ ਪੈ ਗਿਆ। ਊਦੇ ਸਿੰਘ ਜੀ ਤੇ ਅਨੇਕਾਂ ਸਿੰਘਾਂ ਸਮੇਤ ਸ਼ਹੀਦੀ ਪਾ ਗਏ ਤੇ ਜਿਨ੍ਹਾਂ ਦੀਆਂ ਮੁੱਖ ਨਿਸ਼ਾਨੀਆਂ ਮਿਲ ਚੁੱਕੀਆਂ ਹਨ ਅਤੇ ਇਸ ਘੋਰ ਯੁੱਧ ਵਿੱਚ ਸ੍ਰੀ ਦਸ਼ਮੇਸ਼ ਪਿਤਾ ਜੀ ਦੇ ਸਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ। ਸੋ ਇੱਥੋਂ ਦਾ ਇਤਿਹਾਸ ਹੈ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਰੇ ਪਰਿਵਾਰ ਦਾ ਇੱਥੇ ਵਿਛੋੜਾ ਪੈ ਗਿਆ ਸੀਗਾ ਜੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਆਓ ਆਪਾਂ ਦਰਸ਼ਨ ਕਰਦੇ ਹਾਂ ਜੀ।
ਦੇਖੋ ਜੀ, ਪੌੜੀਆਂ ਚੜ੍ਹਦੇ ਆ ਜੀ ਤੇ ਬਿਲਕੁਲ ਸਿੱਧੀਆਂ ਨੇ ਜੀ। ਦੇਖੋ, ਦੂਰ ਸਿੱਧੀ ਉੱਪਰ ਤੱਕ ਢਲਾਣ ਹੈ ਜੀ ਪੌੜੀਆਂ ਦੀ, ਬਿਲਕੁਲ ਐਨ ਸਿੱਧਾ ਹੈ ਜੀ। ਸੋ ਜਾਂਦੇ ਆ ਜੀ ਆਪਾਂ ਉੱਪਰ ਗੁਰਦੁਆਰਾ ਸਾਹਿਬ ਵੱਲ, ਕਰਦੇ ਆ ਦਰਸ਼ਨ ਜੀ, ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ ਨਾਲ ਨਾਲ। ਤੇ ਇੱਧਰ ਆ ਦੇਖੋ ਜੀ, ਬਣਾਇਆ ਹੋਇਆ ਨਾਲ ਨਾਲ, ਮਤਲਬ ਪੱਥਰਾਂ ਦਾ ਜਿਹੜੀ ਆ ਬਿਲਕੁਲ ਢਲਾਣ ਬਣੀ, ਨਾਲ ਉੱਪਰ ਪੱਥਰ ਲੱਗੇ ਹੋਏ ਨੇ। ਚੱਲਦੇ ਆ ਜੀ ਉੱਪਰ ਵੱਲ। ਇਹ ਕਾਫੀ ਉਚਾਈ ਤੇ ਹੋਣ ਕਰਕੇ ਗੁਰਦੁਆਰਾ ਸਾਹਿਬ ਦੂਰੋਂ ਇੱਧਰ ਪਹਾੜ ਨਜ਼ਰ ਆਉਂਦੇ ਨੇ ਜੀ। ਆਪਾਂ ਇਸ ਟਾਈਮ ਉੱਪਰ ਆ ਗਏ, ਸ਼ਾਇਦ ਵੀਡੀਓ ਦੇ ਵਿੱਚ ਨਜ਼ਰ ਆਉਂਦੇ ਹੋਣ। ਤੇ ਇੱਧਰ ਨੂੰ ਗੁਰਦੁਆਰਾ ਸਾਹਿਬ ਚੱਲਦੇ ਆ ਜੀ ਮੱਥਾ ਟੇਕਣ ਵਾਸਤੇ, ਕਰਦੇ ਆ ਦਰਸ਼ਨ ਜੀ। ਸਤਨਾਮ ਵਾਹਿਗੁਰੂ। ਲਓ ਜੀ, ਕਰਦੇ ਆ ਦਰਸ਼ਨ। ਵਾਹਿਗੁਰੂ। ਗੁਰਦੁਆਰਾ ਸਾਹਿਬ ਤੁਹਾਨੂੰ ਦੱਸਿਆ ਜੀ ਬਹੁਤ ਉਚਾਈ ਤੇ ਆ। ਤੇ ਆਹ ਦੇਖੋ ਉੱਪਰਲੇ ਪਾਸੇ ਤੁਸੀਂ ਦੇਖੋ ਜੀ, ਕਾਫੀ ਪੌੜੀਆਂ ਜਿਹੜੀਆਂ ਉੱਤਰ ਕੇ ਜਾਣੀਆਂ ਪੈਂਦੀਆਂ ਜੀ। ਸੋ ਇਹ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰਾਏ ਤੁਹਾਨੂੰ ਜੀ ਆਪਾਂ, ਪਰਿਵਾਰ ਵਿਛੋੜਾ ਸਾਹਿਬ। ਹਾਂਜੀ, ਇਹ ਸੀ ਆਪਣਾ ਹਿਮਾਚਲ ਸਾਈਡ ਆਇਆਂ ਦਾ ਪਹਿਲਾ ਵਲੌਗ। ਹਾਲਾਂਕਿ ਆਪਾਂ ਹਿਮਾਚਲ 'ਚ ਅਜੇ ਪਹੁੰਚੇ ਨਹੀਂ ਗੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਜੀ, ਪਰਿਵਾਰ ਵਿਛੋੜਾ ਸਾਹਿਬ ਦੇ। ਸੋ ਠੀਕ ਹੈ ਜੀ, ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਸੋ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ ਜੀ। ਧੰਨਵਾਦ ਸਾਰਿਆਂ ਦਾ ਵਲੌਗ ਦੇਖਣ ਲਈ ਜੀ। ਅੱਗੇ ਹੋਰ ਵਲੌਗ ਵਧੀਆ ਵਧੀਆ ਆ ਰਹੇ ਨੇ ਜੀ। ਸੋ ਆਪਾਂ ਇਸ ਪਾਸੇ ਆਏ ਹਾਂ ਤੇ ਵਧੀਆ ਵਧੀਆ ਵਲੌਗ ਹੋਰ ਬਣਾ ਕੇ ਲਿਆਵਾਂਗੇ ਤੁਹਾਡੇ ਲਈ ਜੀ। ਧੰਨਵਾਦ।